ਕਸਬਾ ਬਿਆਸ ਨੇੜੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਇੱਕ ਇੱਟਾਂ ਨਾਲ ਭਰੀ ਟਰਾਲੀ ਦੀ ਬੱਸ ਦੇ ਨਾਲ ਭਿਆਨਕ ਟੱਕਰ ਹੋ ਗਈ, ਜਿਸ ਕਾਰਨ ਦੋ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਪੰਜ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਪੋਸਟਮਾਰਟਮ ਲਈ ਹਸਪਤਾਲ ਭੇਜ ਕੇ ਬੱਸ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਪੁਲਿਸ ਅਧਿਕਾਰੀ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਬੱਸ ਬਾਬਾ ਕਾਲੇ ਮੋੜ ਤੋਂ ਜਲੰਧਰ ਨੂੰ ਜਾ ਰਹੀ ਸੀ, ਗਾੜੀ ਟਰਾਲੀ ਜਾ ਰਹੀ ਹਿੱਟਾਂ ਨਾਲ ਭਰੀ, ਓਵਰਟੇਕ ਕਰਦੇ ਆ ਭਾਣਾ ਵਾਪਰਿਆ।
ਕਿੰਨੀ ਕੁ ਰਫ਼ਤਾਰ ਇਸ ਬੱਸ ਦੀ?
ਇਹ ਤਾਂ ਹੁਣ ਤਸਦੀਕ ਕਰਕੇ ਪਤਾ ਲੱਗੂ, ਮੈਂ ਬਾਅਦ ਚ ਆਇਆ ਮੌਕੇ ਤੇ।
ਜਿੱਦਾਂ ਦੇ ਹਾਲਾਤ ਹੈਗੇ ਉਦੋਂ ਉੱਥੋਂ ਕਿੱਦਾਂ ਦੇ?
ਉਹ ਬਹੁਤ ਤੇਜ਼ ਸਪੀਡ ਜਾਂਦੀ ਹੈ।
ਬਹੁਤ ਤੇਜ਼ ਆ। ਕਾਹਦੇ ਵਿੱਚ ਵੱਜੀ ਹੈ? ਇਹ ਟਰਾਲੀ ਟਰਾਲੀ
ਟਰਾਲੀ, ਇੱਟਾਂ ਦੀ ਟਰਾਲੀ।
ਕਿੰਨੀਆਂ ਮੌਤਾਂ ਹੈਗੀਆਂ?
ਦੋ ਮੌਤਾਂ ਹੈ।
ਕੀ ਨਾਮ ਹੈਗਾ ਜੀ ਮ੍ਰਿਤਕਾਂ ਦਾ?
ਮ੍ਰਿਤਕ ਦਾ ਸਰ ਇੱਕ ਪੁੱਤਰ ਸਿੰਘ ਆ ਕੋਟਲਾ ਗੁੱਜਰਾਂ ਦਾ ਤੇ ਦੂਜਾ ਮੰਗਲ ਸਿੰਘ ਆ ਭੋਰਸੀ ਰਾਜਪੂਤਾਂ ਦਾ।
ਹਾਂਜੀ। ਕਿੰਨੇ ਲੋਕ ਜ਼ਖਮੀ ਹੈਗੇ ਜੀ?
ਚਾਰ ਪੰਜ ਦਾ ਪਤਾ ਲੱਗਾ ਜੇ, ਮੇਰੇ ਆਉਣ ਤੋਂ ਪਹਿਲਾਂ ਲੈ ਗਏ ਸੀ ਐਂਬੂਲੈਂਸ ਲੱਗ ਹਸਪਤਾਲ।
ਕਿੱਥੇ ਲੈ ਕੇ ਗਏ ਹੈਗੇ?
ਕੋਈ ਇੱਥੇ ਖੜੇ ਪਹਿਲਾਂ ਰਾਹ ਸੋਮੀ ਹਸਪਤਾਲ, ਉਹ ਕੋਈ ਗਾਂ ਆਂਦੇ ਚਲ ਗਏ ਗੁਰੂ ਨਾਨਕ ਹਸਪਤਾਲ।
ਠੀਕ ਹੈ ਸਰ, ਕਿੱਥੋਂ ਦੀ ਬੱਸ ਹੈਗੀ, ਕਿੰਨੀਆਂ ਕੁ ਸਵਾਰੀਆਂ ਹੈ ਵਿੱਚ ਇਹਦੇ?
ਇਹ ਸਵਾਰੀਆਂ ਬਾਰੇ ਨਹੀਂ ਕਲੀਅਰ ਹੋਇਆ ਕਿੰਨੀਆਂ ਟੋਟਲ।
ਜ਼ਖਮੀਆਂ ਦਾ ਕੋਈ?
ਜ਼ਖਮੀ ਚਾਰ ਪੰਜ ਜ਼ਖਮੀ ਦੱਸਦੇ ਆ, ਬਾਕੀ ਕਲੀਅਰ ਕਰ ਲਓ।
ਜ਼ਿਆਦਾ ਹੈਗੇ?
ਇਹ ਹੁਣ ਪਤਾ ਲੱਗ ਕਰ ਲੈਨੇ ਆ ਕਿੰਨੇ।
ਕੁਛ ਕੁ ਦੱਸਦੇ ਕਿ ਲੱਤਾਂ ਟੁੱਟੀਆਂ ਸੀਗੀਆਂ ਨੇ ਕੁਛ ਦੱਸਦੇ।
ਆ ਲੱਤਾਂ ਦੇ ਕਨੈਕਟਰ ਦੇ ਇੱਕ ਡੈਥ ਹੋ ਗਈ ਆ, ਬੱਸ ਦੇ ਕਨੈਕਟਰ ਦੀ ਵੀ।
ਬੱਸ ਦੇ ਕਨੈਕਟਰ ਦੀ?
ਬੱਸ ਦੇ ਕਨੈਕਟਰ ਦੀ ਡੈਥ ਹੋ ਗਈ।
ਜਿਹੜਾ ਬੋਰਸ਼ੀ ਰਾਜਪੂਤਾਂ ਦਾ ਕਨੈਕਟਰ ਹੈ ਜੀ।
ਨਹੀਂ, ਪੁੱਤਰ ਸਿੰਘ ਕਨੈਕਟਰ ਦੱਸਿਆ ਇਹਨਾਂ ਨੇ।
ਉੱਤਰ ਸਿੰਘ ਕਨੈਕਟਰ। ਬੱਸ ਦੇ ਮਾਲਕ ਕਿੱਥੋਂ ਹੈਗੇ ਬੱਸ?
ਇਹ ਨਿਰਮਲ ਸਿੰਘ ਕਾਲੋਂ ਦੀ ਦੱਸਦੇ ਬੱਸ।
ਹਾਂਜੀ।
ਨਿਰਮਲ ਸਿੰਘ ਕਾਲੋਂ ਦੀ।
ਕਿੱਥੋਂ ਦੀ ਟਰਾਂਸਪੋਰਟ, ਕਿਹੜੀ ਟਰਾਂਸਪੋਰਟ?
ਇਹ ਬਟਾਲੇ ਦੀ ਟਰਾਂਸਪੋਰਟ ਕਣੀ।
ਕਿਹੜੀ ਟਰਾਂਸਪੋਰਟ ਦਾ ਨਾਮ?
ਬਾਬਾ ਬੁੱਢਾ, ਬਾਬਾ ਬੁੱਢਾ ਟਰਾਂਸਪੋਰਟ।
ਤਸਦੀਕ ਕਰਕੇ ਵਾਹਨ ਲੈ ਕੇ ਜਾ ਰਹੇ?
ਹਾਂਜੀ, ਤ- ਥਾਣੇ ਲੈ ਚਲੇ, ਜੋ ਬਣਦੀ ਕਾਰਵਾਈ ਕਰ ਦਿੰਦੇ।
ਮ੍ਰਿਤਕ ਦੇਹਾਂ ਜਿਹੜੀਆਂ ਉਹ?
ਉਹ ਡੈੱਡ ਹਾਊਸ ਬਾਬਾ ਕਾਲੇ ਜਮ੍ਹਾਂ ਕਰਾਤੀਆਂ।